ਜੈਪੁਰ ਦੇ ਹਰਮਦਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਐਕਸੀਡੈਂਟ ਵਾਪਰ ਜਾਂਦਾ ਹੈ। ਇਹ ਐਕਸੀਡੈਂਟ ਇੰਨਾ ਭਿਆਨਕ ਸੀ ਕਿ ਇੱਕ ਸ਼ਰਾਬੀ ਟਰੱਕ ਡਰਾਈਵਰ ਨੇ ਜਿਹੜਾ ਟਰੱਕ ਸੀ ਉਹ 17 ਵਾਹਨਾਂ ਉੱਤੇ ਚੜ੍ਹਾ ਦਿੱਤਾ ਅਤੇ ਮੌਕੇ ਤੇ ਜਿਹੜਾ 13 ਲੋਕਾਂ ਦੀ ਜਾਨ ਲੈ ਲਈ। ਉਸ ਤੋਂ ਬਾਅਦ 6 ਲੋਕਾਂ ਨੂੰ ਬੁਰੀ ਤਰੀਕੇ ਨਾਲ ਜ਼ਖਮੀ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਹਾਲਤ ਹੈ ਜਿਹੜੀ ਨਾਜ਼ੁਕ ਬਣੀ ਹੋਈ ਹੈ। ਇਸ ਹਾਦਸੇ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ, ਕਿਉਂਕਿ ਹਾਦਸਾ ਇੰਨਾ ਭਿਆਨਕ ਸੀ ਕਿ ਸ਼ਰਾਬੀ ਤੋਂ ਟਰੱਕ ਕੰਟਰੋਲ ਨਾ ਹੋਇਆ ਤੇ ਟਰੱਕ ਸਿੱਧਾ ਵਾਹਨਾਂ ਦੇ ਵਿੱਚ ਜਾ ਵੱਜਿਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਬੁਰਾ ਹਾਲ ਹੈ। ਸੜਕਾਂ ਤੇ ਲਾਸ਼ਾਂ ਦੇ ਢੇਰ ਲੱਗੇ ਅਤੇ ਸਰੀਰਾਂ ਦੇ ਟੁਕੜੇ-ਟੁਕੜੇ ਹੋ ਗਏ। ਇਹ ਬਿਆਨ ਨਹੀਂ ਕੀਤਾ ਜਾ ਸਕਦਾ ਦਰਦ, ਕਿਉਂਕਿ ਰਾਜਸਥਾਨ ਤੋਂ ਲਗਾਤਾਰ ਇਹੋ ਜਿਹੀਆਂ ਭਿਆਨਕ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਪਹਿਲਾਂ ਅਕਤੂਬਰ ਦੇ ਵਿੱਚ ਜੈਸਲਮੇਰ ਦੇ ਵਿੱਚ ਬੱਸ ਨੂੰ ਅੱਗ ਲੱਗ ਗਈ ਸੀ, ਜਿਸ ਦੇ ਵਿੱਚ 28 ਲੋਕਾਂ ਦੀ ਮੌਤ ਹੋ ਗਈ ਸੀ। ਪਰ ਇੱਕ ਹੋਰ ਤਾਜ਼ਾ ਘਟਨਾ ਨੇ ਉਹ ਜਿਹੜਾ ਵਾਕਿਆ ਸੀ ਉਹ ਘਟਨਾ ਯਾਦ ਕਰਾ ਦਿੱਤੀ ਹੈ, ਕਿਉਂਕਿ ਇਹ ਘਟਨਾ ਚਾਹੇ ਇਸ ਦੇ ਵਿੱਚ ਮੌਤਾਂ ਘੱਟ ਹੋਈਆਂ ਹਨ, ਪਰ ਇਹ ਇੰਨਾ ਡਰਾਵਨਾ ਸੀ ਕਿ ਇਸ ਦੇ ਵਿੱਚ 17 ਵਾਹਨਾਂ ਨੂੰ ਚਕਨਾਚੂਰ ਕਰ ਦਿੱਤਾ ਅਤੇ ਚਾਰੇ ਪਾਸੇ ਸੜਕਾਂ ਦੇ ਲਾਸ਼ਾਂ ਦੇ ਡਰਾਈਵਰ ਨੇ, ਸ਼ਰਾਬੀ ਡਰਾਈਵਰ ਨੇ ਢੇਰ ਲਗਾ ਦਿੱਤੇ। ਟਰੱਕ ਦੀ ਸਪੀਡ ਤੇਜ਼ ਸੀ। ਦਰਅਸਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਜਿਹੜਾ ਮੌਕੇ ਤੇ ਸ਼ਰਾਬੀ ਡਰਾਈਵਰ ਆ ਉਸ ਨੂੰ ਫੜਿਆ ਗਿਆ ਅਤੇ ਜਾਂਚ ਕੀਤੀ ਜਾ ਰਹੀ ਹੈ ਕਿ ਹਾਦਸਾ ਕਿਵੇਂ ਵਾਪਰਿਆ। ਦਰਅਸਲ ਕਈ ਜਿਹੜੇ ਵਿਊ ਆਫ ਪੁਆਇੰਟ ਨਿਕਲ ਕੇ ਆ ਰਹੇ ਨੇ, ਕਈ ਕਹਿ ਰਹੇ ਨੇ ਕਿ ਟਰੱਕ ਦੇ ਬ੍ਰੇਕ ਫੇਲ ਹੋ ਗਏ ਸੀ, ਪਰ ਜਿਹੜੇ ਉੱਥੇ ਚਸ਼ਮਦੀਦ ਨੇ ਉਹ ਕਹਿ ਰਹੇ ਨੇ ਕਿ ਸ਼ਰਾਬੀ ਸੀ ਡਰਾਈਵਰ, ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਪੁਲਿਸ ਨੇ ਦੱਸਿਆ ਕਿ ਹਾਦਸਾ ਸੋਮਵਾਰ ਦੁਪਹਿਰ ਨੂੰ ਹਰਮਦਾ ਦੇ ਲੋਹਾ ਮੰਡੀ ਵਿੱਚ ਵਾਪਰਿਆ। ਦੁਪਹਿਰ 1 ਵਜੇ ਦੇ ਕਰੀਬ ਡੰਪਰ ਹਾਈਵੇ ਤੇ ਜਾਣ ਲਈ ਰੋਡ ਨੰਬਰ 14 ਤੋਂ ਲੋਹਾ ਮੰਡੀ ਪੈਟਰੋਲ ਪੰਪ ਵੱਲ ਜਾ ਰਿਹਾ ਸੀ। ਇਸ ਦੌਰਾਨ ਇਸਨੇ ਵਾਹਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੌਕੇ ਤੇ 13 ਲੋਕਾਂ ਦੀ ਮੌਤ ਹੋ ਗਈ ਅਤੇ ਲਾਸ਼ਾਂ ਦੇ ਢੇਰ ਲੱਗੇ। ਚਾਰੇ ਪਾਸੇ ਲਾਸ਼ਾਂ ਦੇ ਢੇਰ ਲੱਗੇ ਸਨ। ਅਸੀਂ ਤੁਹਾਨੂੰ ਉਹ ਤਸਵੀਰਾਂ ਨਹੀਂ ਦਿਖਾ ਸਕਦੇ, ਪਰ ਉਹ ਤਸਵੀਰਾਂ ਦੇਖੀਆਂ ਨਹੀਂ ਜਾ ਸਕਦੀਆਂ ਸੀ, ਕਿਉਂਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਉਸ ਦੇ ਵਿੱਚ 13 ਲੋਕਾਂ ਦੀ ਮੌਤ ਹੋ ਗਈ। ਲੋਕਾਂ ਨੇ ਡੰਪਰ ਡਰਾਈਵਰ ਨੂੰ ਮੌਕੇ ਤੇ ਫੜ ਲਿਆ ਸੀ ਅਤੇ ਉਹ ਸ਼ਰਾਬੀ ਸੀ। ਡਰਾਈਵਰ ਕਲਿਆਣ ਮੀਨਾ ਵਿਰਾਟ ਨਗਰ ਦਾ ਰਹਿਣ ਵਾਲਾ ਸੀ ਅਤੇ ਹਸਪਤਾਲ ਵਿੱਚ ਇਲਾਜ ਦੇ ਅਧੀਨ ਹੈ। ਹੈੱਡ ਕਾਂਸਟੇਬਲ ਰਵਿੰਦਰ ਨੇ ਕਿਹਾ ਕਿ ਡੰਪਰ ਖਾਲੀ ਸੀ ਅਤੇ ਰੋਡ ਨੰਬਰ 14 ਵੱਲ ਜਾ ਰਿਹਾ ਸੀ ਅਤੇ ਉਸ ਰੋਡ ਦੇ ਉੱਤੇ ਹੀ ਇਹ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ, ਜਿੱਥੇ ਇਸ ਤੇਜ਼ ਟਰੱਕ ਨੇ ਜਿਹੜਾ 14 ਵਾਹਨਾਂ ਨੂੰ ਜਿਹੜਾ ਬਿਲਕੁਲ ਰਗੜ ਦਿੱਤਾ। 14 ਤੋਂ 17 ਵਾਹਨਾਂ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ 13 ਲੋਕਾਂ ਦੀ ਮੌਤ ਹੋ ਗਈ ਅਤੇ 6 ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ।
ਜਿਹੜੇ ਜ਼ਖਮੀ ਨੇ ਹਾਦਸੇ ਵਿੱਚ 10 ਜ਼ਖਮੀ ਹੋਏ, 6 ਗੰਭੀਰ ਜ਼ਖਮੀ ਹੋਏ। ਇਹ ਵੀ ਗੱਲ ਇੱਕ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ 10 ਜ਼ਖਮੀ ਨੇ ਟੋਟਲ, ਉਸ ਦੇ ਵਿੱਚੋਂ 6 ਗੰਭੀਰ ਜ਼ਖਮੀ ਨੇ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ, ਅੰਕੜਾ ਵੱਧ ਸਕਦਾ ਹੈ। 6 ਗੰਭੀਰ ਜ਼ਖਮੀਆਂ ਨੂੰ SMS ਹਸਪਤਾਲ ਟਰਾਮਾ ਸੈਂਟਰ ਦੇ ਵਿੱਚ ਦਾਖਲ ਕਰਵਾਇਆ ਗਿਆ, ਸੋ ਉਹ ਜ਼ੇਰੇ ਇਲਾਜ ਹਨ। ਫਿਲਹਾਲ ਗੱਲ ਇਹ ਹੈ ਕਿ ਕਦੋਂ ਤੱਕ ਇਹੋ ਜਿਹੀਆਂ ਘਟਨਾਵਾਂ ਥੰਮਣਗੀਆਂ। ਦਰਅਸਲ ਪਹਿਲਾਂ ਵੀ ਜੈਸਲਮੇਰ ਦੇ ਵਿੱਚ ਅਕਤੂਬਰ ਦੇ ਵਿੱਚ ਇੱਕ ਭਿਆਨਕ ਘਟਨਾ ਵਾਪਰ ਗਈ ਸੀ। ਜੈਸਲਮੇਰ ਦੇ ਵਿੱਚ ਇੱਕ ਬੱਸ ਨੂੰ ਅੱਗ ਲੱਗ ਗਈ ਸੀ। ਉਸ ਅੱਗ ਦੇ ਵਿੱਚ 28 ਲੋਕ ਝੁਲਸ ਗਏ ਸਨ, ਜਿਸ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਸ਼ੋਕ ਦੀ ਲਹਿਰ ਫੈਲ ਗਈ ਸੀ ਕਿ ਕਿਵੇਂ ਛੋਟੇ ਛੋਟੇ ਬੱਚੇ, ਔਰਤਾਂ ਅੱਗ ਦੇ ਨਾਲ ਝੁਲਸ ਗਈਆਂ ਸਨ। ਪਰ ਇਹ ਘਟਨਾ ਉਸ ਤੋਂ ਵੀ ਖਤਰਨਾਕ ਹੈ ਕਿ ਕਿਵੇਂ ਇੱਕ ਤੇਜ਼ ਟਰੱਕ ਨੇ 17 ਵਾਹਨਾਂ ਨੂੰ ਫੇਟ ਮਾਰ ਦਿੱਤੀ ਅਤੇ ਜਿਹੜੇ ਵਾਹਨਾਂ ਦੇ ਵਿੱਚ ਸਵਾਰ ਵਿਅਕਤੀ ਸੀ, ਔਰਤਾਂ ਸ਼ਾਮਲ ਸਨ, ਉਹਨਾਂ ਨੂੰ ਮੌਕੇ ਤੇ ਹੀ ਮੌਤ ਦੀ ਨੀਂਦ ਸਵਾ ਦਿੱਤਾ ਹੈ ਅਤੇ ਉਹ ਸਦਾ ਲਈ ਵਿਚਾਰੇ ਸਵਰਗ ਸਿਧਾਰ ਗਏ ਹਨ, ਕਿਉਂਕਿ ਇਸ ਦੇ ਵਿੱਚ ਇੱਕ ਸ਼ਰਾਬੀ ਡਰਾਈਵਰ ਦੀ ਗਲਤੀ ਹੈ। ਸ਼ਰਾਬੀ ਨੇ ਸ਼ਰਾਬ ਪੀ ਕੇ ਟਰੱਕ ਜਿਹੜਾ ਚਲਾ ਰਿਹਾ ਸੀ ਅਤੇ ਇਸ ਦੇ ਵਿੱਚ 6 ਜਿਹੜੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ। ਡਰਾਈਵਰ ਨੂੰ ਮੌਕੇ ਤੇ ਫੜਿਆ ਗਿਆ। ਡਰਾਈਵਰ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੌਕੇ ਤੇ ਫੜ ਲਿਆ ਗਿਆ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਦੱਸਿਆ ਜਾ ਰਿਹਾ ਹੈ ਕਿ ਸ਼ਰਾਬੀ ਸੀ ਡਰਾਈਵਰ, ਜਿਸ ਨੇ 17 ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਟਰੱਕ ਦੀ ਸਪੀਡ ਤੇਜ਼ ਹੋਣ ਕਾਰਨ ਟਰੱਕ ਕੰਟਰੋਲ ਨਾ ਹੋਇਆ ਅਤੇ ਸਿੱਧਾ 17 ਗੱਡੀਆਂ ਦੇ ਉੱਤੇ ਜਾ ਚੜਿਆ, ਜਿਸ ਦੇ ਵਿੱਚ 13 ਲੋਕਾਂ ਦੀ ਮੌਤ ਹੋ ਗਈ ਅਤੇ 6 ਗੰਭੀਰ ਜ਼ਖਮੀ ਹੋ ਗਏ। ਸੋ ਆਏ ਦਿਨ ਵਾਪਰ ਰਹੀਆਂ ਬੱਸਾਂ ਦੇ ਵਿੱਚ ਅੱਗਾਂ ਦੀਆਂ ਘਟਨਾਵਾਂ ਅਤੇ ਐਕਸੀਡੈਂਟ ਦੀਆਂ ਘਟਨਾਵਾਂ ਨੇ ਪੂਰੇ ਦੇਸ਼ ਦੇ ਵਿੱਚ ਚਿੰਤਾ ਜ਼ਰੂਰ ਖੜੀ ਕਰ ਦਿੱਤੀ ਹੈ, ਕਿਉਂਕਿ ਜੇ ਅਸੀਂ ਇੱਕ ਖਬਰ ਅੱਜ ਵੀ ਕੀਤੀ ਸੀ, ਉਸ ਦੇ ਅਨੁਸਾਰ ਜਿਹੜਾ ਇੱਕ ਵੱਡਾ ਹਾਦਸਾ ਹੋਇਆ ਸੀ, ਉਸ ਦੇ ਵਿੱਚ ਵੀ ਕਈ ਲੋਕਾਂ ਦੀ ਜਿਹੜੀ ਮੌਤਾਂ ਦੀ ਪੁਸ਼ਟੀ ਕੀਤੀ ਗਈ ਸੀ। ਪਰ ਇਹ ਵੀ ਇੱਕ ਘਟਨਾ ਜਿਹੜੀ ਬੜੀ ਖਤਰਨਾਕ ਸਾਹਮਣੇ ਆ ਰਹੀ ਹੈ, ਬੜੀ ਡਰਾਵਣੀ ਸਾਹਮਣੇ ਆ ਰਹੀ ਹੈ ਕਿ ਇੱਕ ਤੇਜ਼ ਟਰੱਕ ਨੇ ਕਿਵੇਂ 17 ਵਾਹਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਇਸ ਟੱਕਰ ਦੇ ਵਿੱਚ 13 ਲੋਕਾਂ ਦੀ ਮੌਤ ਹੋ ਗਈ ਅਤੇ 6 ਲੋਕ ਜ਼ਖਮੀ ਹੋ ਗਏ। ਨਸ਼ੇ ਦੇ ਵਿੱਚ ਧੁੱਤ ਸੀ ਡਰਾਈਵਰ। ਦੱਸਿਆ ਜਾ ਰਿਹਾ ਕਿ ਡਰਾਈਵਰ ਹੈ ਜਿਹੜਾ ਪੂਰਾ ਨਸ਼ੇ ਦੇ ਵਿੱਚ ਟੱਲੀ ਸੀ, ਉਸ ਨੂੰ ਕੁਝ ਪਤਾ ਹੀ ਨਹੀਂ ਸੀ ਉਹ ਕੀ ਕਰ ਰਿਹਾ। ਅਤੇ 6 ਜਿਹੜੇ ਨੌਜਵਾਨ ਨੇ ਜਾਂ ਉਹਨਾਂ ਦੇ ਵਿੱਚ ਔਰਤਾਂ ਵੀ ਸ਼ਾਮਲ ਨੇ, ਜਿਹੜੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ ਅਤੇ ਉਹਨਾਂ ਦੀ ਸਥਿਤੀ ਹੈ, ਹਾਲਤ ਹੈ ਨਾਜ਼ੁਕ ਬਣੇ ਹੋਏ ਨੇ। ਪਰ ਇੱਕ ਦੁੱਖ ਦੀ ਗੱਲ ਇਹ ਹੈ ਕਿ ਇਸ ਹਾਦਸੇ ਦੇ ਵਿੱਚ 13 ਲੋਕਾਂ ਦੀ ਜਾਨ ਚਲੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਕਿ ਸ਼ਰੀਰਾਂ ਦੇ ਜਿਹੜੇ ਟੁਕੜੇ ਟੁਕੜੇ ਹੋ ਗਏ ਸੀ। ਇੰਨਾ ਭਿਆਨਕ ਇਹ ਹਾਦਸਾ ਸੀ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਹਰ ਪਾਸੇ ਲਾਸ਼ਾਂ ਹੀ ਲਾਸ਼ਾਂ ਸਨ। ਸੋ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਹਾਦਸਿਆਂ ਨੂੰ ਕੰਟਰੋਲ ਕੀਤਾ ਜਾਵੇ।